ਚਾਹੁੰਦਾ, ਤੁਸੀਂ ਕੈਲਵਿਨ ਦੀ ਸੰਤਾਨ ਨਹੀਂ ਹੈ, ਕਿਉਂਕਿ ਬਾਬਾ ਬ੍ਰਾਨਮ ਨੇ ਕਿਹਾ ਲੂਥਰ ਦਾ ਯੁੱਗ ਬੈਲਗਾੜੀ ਦਾ ਯੁੱਗ ਸੀਗਾ, ਬੱਗੀ ਦਾ ਯੁੱਗ ਸੀ। ਫਿਰ ਵੈਜ਼ਲੀ ਦਾ ਯੁੱਗ ਆਇਆ ਮੋਟਰ ਕਾਰ ਦਾ। ਆਮੇਨ। ਅਗਰ ਤੁਸੀਂ ਚੈੱਕ ਕਰ ਦੇਖੋ ਪਿਛਲੇ ਇਤਿਹਾਸ ਨੂੰ, ਤੁਹਾਨੂੰ ਪਤਾ ਲੱਗ ਜਾਏਗਾ ਲੂਥਰ ਦੇ ਟਾਈਮ ਤੇ ਬੱਗੀਆਂ ਸੀ। ਜਦੋਂ ਵੈਜ਼ਲੀ ਦਾ ਯੁੱਗ ਆਇਆ, ਫਿਰ ਆਮੇਨ, ਮੋਟਰ ਕਾਰਾਂ ਆਈਆਂ। ਔਰ ਉਹਨੇ ਕਿਹਾ ਉਸ ਤੋਂ ਬਾਅਦ ਪੈਂਟੀਕੋਸਟਲਾਂ ਦਾ ਯੁੱਗ ਆਇਆ, ਜਿਹੜਾ ਐਰੋਪਲੇਨ ਦਾ ਯੁੱਗ ਸੀ। ਔਰ ਐਰੋਪਲੇਨ ਦਾ ਯੁੱਗ ਬੱਗੀ ਨਾਲੋਂ ਔਰ ਕਾਰ ਨਾਲੋਂ ਜ਼ਿਆਦਾ ਉੱਚਾ ਸੀਗਾ, ਕਿਉਂਕਿ ਬੱਗੀ ਦੀ ਸਪੀਡ ਘੱਟ ਸੀਗੀ, ਭਾਵੇਂ ਉਹ ਚੱਲਦੀ ਸਪੀਡ ਘੱਟ ਹੀ। ਕਾਰ ਆਈ, ਥੋੜੀ ਸਪੀਡ ਹੋਰ ਵੱਧ ਗਈ। ਔਰ ਉਹਨੇ ਕਿਹਾ ਪੈਂਟੀਕੋਸਟਲਾਂ ਨੇ ਉੱਚੀ ਛਲਾਂਗ ਲਗਾਈ। ਹੁਣ ਉਹ ਜਹਾਜ਼ ਤੇ ਆ ਗਏ ਜਿਹਨੇ ਧਰਤੀ ਨਾਲ ਸੰਪਰਕ ਤੋੜਿਆ। ਪਰ ਪ੍ਰੋਬਲਮ ਇਹ ਸੀਗੀ ਕਿ ਜਹਾਜ਼ ਕਿਤੋਂ ਉੱਡਦਾ ਸੀਗਾ, ਪਰ ਫਿਰ ਵੀ ਕਿਤੇ ਉਤਰ ਜਾਂਦਾ ਸੀ। ਹਾਂ, ਉਹਨੇ ਉਚਾਈਆਂ ਨੂੰ ਛੂਹਿਆ। ਜਿੱਦਾਂ ਪੈਂਟੀਕੋਸਟਲ ਉੱਚੇ ਉੱਠੇ, ਉਹਨਾਂ ਨੇ ਪਰਾਈ ਭਾਖੀਆਂ ਬੋਲੀਆਂ, ਉਹ ਪਵਿੱਤਰ ਆਤਮਾ ਨੂੰ ਥੱਲੇ ਲੈ ਕੇ ਆਏ, ਭਵਿੱਖਬਾਣੀਆਂ ਕੀਤੀਆਂ, ਸਭ ਕੁਝ ਹੋਇਆ। ਪਰ ਉਹਨੇ ਕਿਹਾ ਫਿਰ ਵੀ ਇਹ ਲਿਮਟਿਡ ਸੀਗਾ। ਪਰ ਉਹਨੇ ਕਿਹਾ ਬੱਗੀ ਤੋਂ ਉੱਪਰ ਕਾਰ, ਕਾਰ ਤੋਂ ਉੱਪਰ ਜਹਾਜ਼। ਪਰ ਉਹਨੇ ਕਿਹਾ ਹੁਣ ਜਹਾਜ਼ ਦਾ ਯੁੱਗ ਨਹੀਂ ਹੈ, ਹੁਣ ਤੇ ਰੋਕਟ ਦਾ ਯੁੱਗ ਹੈ, ਜਿਸ 'ਚ ਐਸਟ੍ਰੋਨੋਟ ਵੜਦੇ ਆ, ਪੁਲਾੜ ਯਾਤਰੀ ਵੜਦੇ ਆ ਔਰ ਫਿਰ ਇੱਕ ਗ੍ਰਹਿ ਤੋਂ ਦੂਸਰੇ ਗ੍ਰਹਿ 'ਚ ਜਾਂਦੇ ਆ ਉਹ। ਕਿੰਨੇ ਆਮੀਨ ਕਹਿ ਸਕਦੇ ਆ? ਤੁਸੀਂ ਬੱਗੀ ਦੇ ਯੁੱਗ 'ਚ ਨਹੀਂ ਰਹਿ ਰਹੇ ਕਿ ਖਾਲੀ ਵਿਸ਼ਵਾਸ ਕਰੋ ਔਰ ਬਸ ਸਭ ਕੁਝ ਠੀਕ ਹੈ। ਨਾ ਹੀ ਤੁਸੀਂ ਕਾਰ ਦੇ ਯੁੱਗ 'ਚ ਹੋ, ਨਾ ਹੀ ਤੁਸੀਂ ਜਹਾਜ਼ ਦੇ। ਇਹ ਪੁਲਾੜ ਯਾਤਰੀਆਂ ਦਾ ਯੁੱਗ ਹੈ, ਐਸਟ੍ਰੋਨੋਟ ਦਾ ਯੁੱਗ। ਇਸ ਲਈ ਸਭ ਢਿੱਲੇ, ਸੁਸਤ, ਲਾਪਰਵਾਹ ਵਿਸ਼ਵਾਸੀ ਥਿਰਕ ਜਾਣੇ ਆ। ਪੁਲਾੜ ਯਾਤਰੀਆਂ ਦਾ ਮਤਲਬ ਹੈ, ਨਬੀ ਨੇ ਕਿਹਾ ਪੁਲਾੜ ਯਾਤਰੀ ਹੁੰਦੇ ਆ, ਆਮੇਨ, ਉਹ ਕਿਸੇ ਦੀ ਹਦਾਇਤ ਤੇ ਚੱਲਦੇ ਆ, ਫਿਰ ਰਡਾਰ ਤੇ ਚੱਲਦੇ ਆ। ਉਹਨਾਂ ਨੇ ਕਿਹਾ ਜਿਹੜੇ ਅਸਲੀ ਸੱਚੇ ਵਿਸ਼ਵਾਸੀ ਆ, ਉਹ ਵੀ ਪਵਿੱਤਰ ਆਤਮਾ ਦੀ ਰਡਾਰ ਤੇ ਚੱਲਦੇ ਆ ਔਰ ਉਹ ਬਹੁਤ ਉਚਾਈ ਤੱਕ ਚੱਲ ਜਾਂਦੇ, ਈਵਨ ਦੂਜੇ ਗ੍ਰਹਿ ਤੱਕ। ਕਹਿੰਦਾ ਜਹਾਜ਼ ਤੇ ਵੀ ਤੁਸੀਂ ਬੈਠੋਗੇ ਤੇ ਕਿਸੇ ਲਿਮਟ 'ਚ ਤੁਹਾਨੂੰ ਧਰਤੀ ਦਿਖੇਗੀ। ਜਿਹੜੇ ਜਹਾਜ਼ 'ਚ ਬੈਠੇ ਆ, ਤੁਹਾਨੂੰ ਕਿਸੇ ਲਿਮਟ 'ਚ ਧਰਤੀ ਦਿਖੇਗੀ, ਪਰ ਜਦ ਤੁਸੀਂ ਐਸਟ੍ਰੋਨੋਟ ਬਣ ਕੇ ਉਸ ਪੁਲਾੜ ਯਾਤਰੀ ਅੰਤਰਿਕਸ਼ ਯਾਤਰਾ 'ਚ ਜਾਂਦੇ ਹੋ, ਸਭ ਉਚਾਈਆਂ ਟੱਪ ਜਾਂਦੇ ਹੋ ਤੁਸੀਂ ਔਰ ਪੂਰੀ ਧਰਤੀ ਨੂੰ ਤੁਸੀਂ ਇੱਕੋ ਨਿਗਾਹ 'ਚ ਦੇਖ ਸਕਦੇ ਹੋ, ਕਿਉਂਕਿ ਇਹ ਸਭ ਤੋਂ ਉੱਚਾ ਹੈ। ਇਸ ਲਈ ਇਹ ਮੈਸੇਜ ਬੱਗੀ ਵਾਲਿਆਂ ਨੂੰ ਸਮਝ ਨਹੀਂ ਆਣਾ, ਨਾ ਹੀ ਇਹ ਕਾਰ ਵਾਲਿਆਂ ਨੂੰ ਸਮਝ ਆਣਾ ਹੈ, ਨਾ ਹੀ ਇਹ ਜਹਾਜ਼ ਵਾਲਿਆਂ ਨੂੰ ਸਮਝ ਆਣਾ ਹੈ। ਇਹ ਮੈਸੇਜ ਸਿਰਫ ਐਸਟ੍ਰੋਨੋਟ, ਪੁਲਾੜ ਯਾਤਰੀਆਂ ਨੂੰ ਸਮਝ ਆਣਾ, ਜਿਹੜੇ ਅੰਤਰਿਕਸ਼ 'ਚ ਉੱਡਣਗੇ। ਤਾਂ ਹੀ ਤੁਸੀਂ ਦੇਖੋ, ਇੱਕ ਜਣਾ ਆਮੀਨ ਕਰ ਰਿਹਾ ਹੁੰਦਾ ਹੈ ਔਰ ਦੂਜਾ ਸੋਚੇ ਪਏਦਾ ਵੀ ਇਹ ਕੀ, ਬੱਗੀ, ਕਾਰ, ਜਹਾਜ਼, ਐਸਟ੍ਰੋਨੋਟ।
ਹੈਨਾ? ਪਰ ਜਿਹਨੂੰ ਸਮਝ ਲੱਗ ਗਈ, ਉਹਨੂੰ ਪਤਾ ਹੈ। ਮੈਂ ਕੱਲ੍ਹ ਉਲਟੀ ਗਿਣਤੀ ਚ ਸੁਣ ਰਿਹਾ ਸੀਗਾ ਔਰ ਇੰਨਾ ਮਜ਼ਾ ਆ ਰਿਹਾ ਸੀ ਸੰਦੇਸ਼ ਦਾ। ਸੱਚਮੁੱਚ ਅਸੀਂ ਪ੍ਰਭੂ ਦਾ ਧੰਨਵਾਦ ਕਰਦੇ, ਉਹਨੇ ਸਾਨੂੰ ਐਸਟ੍ਰਾਨੋਟ ਦੇ ਯੁੱਗ ਚ ਭੇਜਿਆ ਤਾਂ ਕਿ ਇਸ ਗ੍ਰਹਿ ਚੋਂ ਨਿਕਲ ਕੇ ਦੂਸਰੇ ਗ੍ਰਹਿ ਚ ਪ੍ਰਵੇਸ਼ ਕਰ ਜਾਈਏ। ਕੀ ਤੁਸੀਂ ਅੱਜ ਦੇ ਐਸਟ੍ਰਾਨੋਟ ਹੋ? ਕੀ ਤੁਸੀਂ ਵਿਸ਼ਵਾਸ ਕਰਦੇ ਪਰਮੇਸ਼ਰ ਨੇ ਤੁਹਾਨੂੰ ਅੱਜ ਇਸ ਦੇ ਪੁਲਾੜ ਯਾਤਰੀ ਬਣਾਇਆ ਹੈ? ਇਸ ਤੋਂ ਅੱਗੇ ਹੁਣ ਕੁਛ ਨਹੀਂ ਆਉਣ ਵਾਲਾ। ਔਰ ਤੁਸੀਂ ਯਾਦ ਰੱਖਿਓ, ਜਦੋਂ ਰਾਕੇਟ ਉੱਡਦਾ ਹੈ, ਉਹ ਪਿੱਛੇ ਅੱਗ ਛੱਡ ਕੇ ਜਾਂਦਾ ਹੈ। ਇਸ ਲਈ ਜਿੱਦਾਂ ਹੀ ਲਾੜੀ ਜਾਏਗੀ, ਆਪਣੇ ਪਿੱਛੇ ਇੱਕ ਅੱਗ ਛੱਡ ਕੇ ਜਾਏਗੀ ਔਰ ਪੂਰੀ ਧਰਤੀ ਵਰਲਡ ਵਾਰ ਚ ਸਾੜ ਦਿੱਤੀ ਜਾਏਗੀ। ਕਿੰਨੇ ਆਮੀਨ ਕਹਿ ਸਕਦੇ ਆ? ਹਾਲੇਲੂਇਆ। ਸੋ ਪੁਲਾੜ ਯਾਤਰੀ ਬਣੋ, ਇਹ ਬੱਗੀ ਦੀ ਸਪੀਡ ਚੋਂ ਨਿਕਲੋ। ਮਜਬੂਰੀ ਚ ਵਚਨ ਨਾ ਪੂਰਾ ਕਰੋ। ਜੇ ਦਿਲੋਂ ਉਹਦੇ ਨਾਲ ਪਿਆਰ ਹੈ ਤਾਂ ਬੈਠੋ, ਨਹੀਂ ਹੈ ਤਾਂ ਤੁਸੀਂ ਜਾ ਸਕਦੇ ਹੋ, ਪਰ ਮਜਬੂਰ ਹੋ ਕੇ ਆਗਿਆਕਾਰੀ ਨਹੀਂ ਕਰਨੀ। ਜੇ ਤੁਸੀਂ ਮਜਬੂਰ ਹੋ ਕੇ ਪੂਰੀ ਕਰ ਵੀ ਰਹੇ ਹੋ, ਪਰਮੇਸ਼ਰ ਪਤਾ ਕਿੰਨੀ ਪਰਖ ਵਾਲਾ ਹੈ। ਉਹਨੇ ਕਿਹਾ, ਇਹਨਾਂ ਨੂੰ ਸਾਰਿਆਂ ਨੂੰ ਪਾਣੀ ਤੇ ਲੈ ਜਾ, ਦੱਸਿਆ ਨਹੀਂ ਵੀ ਕਰਨਾ ਕੀ ਹੈ। ਸਾਰਿਆਂ ਨੂੰ ਪਾਣੀ ਤੇ ਲੈ ਜਾ। ਔਰ ਉਹਨੇ ਫਿਰ ਚੈੱਕ ਕੀਤਾ, ਜਿੰਨੇ ਗੋਡੇ ਟੇਕ ਕੇ ਬੜੇ ਸਟਾਈਲ ਦੇ ਨਾਲ ਕਿ ਪੈਂਟ ਦੀ ਤਰੀਜ ਵੀ ਖਰਾਬ ਨਾ ਹੋਏ, ਜਿੰਨੇ ਓਦਾਂ ਪਾਣੀ ਪੀਤਾ, ਉਹਨੇ ਕਿਹਾ ਸਭ ਘਰ ਭੇਜ ਦੇ। ਉਹ ਪ੍ਰਭੂ, ਸਟਾਈਲ ਨਾਲ ਪਾਣੀ ਪੀਣਾ ਗਲਤ ਸੀਗਾ? ਫਿਰ ਅੱਜ ਤੋਂ ਟੂਟੀ ਦੇ ਥੱਲੇ ਮੂੰਹ ਲਾਇਆ ਕਰੀਏ। ਗਲਤ ਨਹੀਂ ਸੀ। ਖੁਦਾ ਉਹਨਾਂ ਨੂੰ ਦੇਖਣਾ ਚਾਹੁੰਦਾ ਸੀ ਜਿਹੜੇ ਇੰਨੇ ਕੁ ਸਮਰਪਿਤ ਹੋ ਜਾਣ, ਉਹਨਾਂ ਨੂੰ ਆਪਣੇ ਕੱਪੜਿਆਂ ਦੀ ਪ੍ਰੈਸ ਦੀ ਫਿਕਰ ਨਾ ਹੋਏ। ਜਦੋਂ ਜਗਵੇਦੀ ਤੇ ਆਇਆ ਜਾਏ, ਉਹ ਨਬੀ ਨੇ ਕਿਹਾ, ਉਹਨਾਂ ਦੇ ਮੂੰਹ ਅਥਰੂਆਂ ਦੇ ਨਾਲ ਭਰ ਜਾਂਦੇ ਹੁੰਦੇ ਸੀਗੇ, ਵਾਲ ਖਿੱਲਰ ਜਾਂਦੇ ਹੁੰਦੇ ਸੀ। ਦੇਖਣ ਨੂੰ ਭਾਵੇਂ ਸਹੀ ਨਹੀਂ ਲੱਗਦਾ ਸੀ, ਪਰ ਉਹੀ ਬੰਦੇ ਹੁੰਦੇ ਸੀ ਜਿਹੜੇ ਉੱਤੋਂ ਸਵਰਗ ਤੋਂ ਪਵਿੱਤਰ ਆਤਮਾ ਨੂੰ ਹੇਠਾਂ ਲੈ ਆਉਂਦੇ ਸੀ। ਔਰ ਇੱਥੇ ਜੇ ਤੁਸੀਂ ਸ਼ਰਮਾਉਂਦੇ ਹੋ ਤਾਲੀ ਵਜਾਉਣ ਤੋਂ ਵੀ, ਆਮੀਨ ਬੋਲਣ ਤੋਂ ਵੀ, ਕਿਤੇ ਕੋਈ ਮੈਨੂੰ ਦੇਖੇ ਨਾ, ਕੋਈ ਮੇਰਾ ਮਜ਼ਾਕ ਨਾ ਬਣਾਵੇ, ਇਹੋ ਜਿਹਿਆਂ ਨੂੰ ਖੁਦਾ ਘਰ ਭੇਜ ਦੇਵੇਗਾ। ਉਹਨੂੰ ਏਦਾਂ ਦੇ ਚਾਹੀਦੇ ਜਿਹੜੇ ਸ਼ਦਾਈ ਹੋ ਜਾਣ ਉਹਦੇ ਪਿਆਰ 'ਚ। ਫੜ ਫੜ ਕੇ ਆਗਿਆਕਾਰੀ ਕਰਾਉਣ ਵਾਲੇ ਕੰਮ ਖਤਮ ਹੋ ਗਏ ਦੇ ਆ। ਹੁਣ ਤੇ ਮੈਨੂੰ ਲੱਗਦਾ ਏਦਾਂ ਕਿ ਜ਼ਿਆਦਾ ਕਿਸੇ ਨੂੰ ਕਹਿਣ ਦੀ ਲੋੜ ਨਹੀਂ। ਜਿਉਂ-ਜਿਉਂ ਮੈਂ ਇਸ ਸੰਦੇਸ਼ ਨੂੰ ਸਮਝ ਰਿਹਾ, ਮੈਨੂੰ ਵੀ ਸਮਝ ਲੱਗ ਰਹੀ ਹੈ ਵੀ ਜ਼ਿਆਦਾ ਕਿਸੇ ਨੂੰ ਜ਼ੋਰ ਲਾਉਣ ਦੀ ਲੋੜ ਨਹੀਂ ਹੈ। ਬੰਦੇ ਨੂੰ ਖੁਦ ਪਤਾ ਹੋਣਾ ਚਾਹੀਦਾ ਐਤਵਾਰ ਕਿਹੜਾ ਕੰਮ ਜ਼ਰੂਰੀ ਹੈ। ਅਗਰ ਤੁਸੀਂ ਐਤਵਾਰ ਚਰਚ 'ਚੋਂ ਬਿਨਾਂ ਵਿਆਹ 'ਚ ਹੋ, ਤੁਹਾਨੂੰ ਸੰਦੇਸ਼ ਸਮਝ ਨਹੀਂ ਆਇਆ ਹਜੇ, ਤੁਹਾਨੂੰ ਮੈਸੇਜ ਸਮਝ ਨਹੀਂ ਆਇਆ। ਜੇ ਤੁਸੀਂ ਐਤਵਾਰ ਛੱਡ ਕੇ ਰਿਸ਼ਤੇਦਾਰਾਂ ਦੇ ਵੜੇ ਆ, ਤੁਹਾਨੂੰ ਹਜੇ ਵਚਨ ਸਮਝ ਨਹੀਂ ਆਇਆ, ਤੁਸੀਂ ਬੱਗੀ 'ਚ ਹੀ ਹੋ ਹਜੇ। ਮਾਫ ਕਰਿਓ ਇਸ ਗੱਲ। ਜਿਹਨੂੰ ਸੰਦੇਸ਼ ਸਮਝ ਆ ਜਾਏ, ਉਹਦੇ ਲਈ ਐਤਵਾਰ ਕੋਈ ਪ੍ਰੋਗਰਾਮ ਨਹੀਂ ਹੁੰਦਾ।
ਉਹਦੇ ਲਈ ਸੰਗਤੀ ਦਾ ਦਿਨ ਖੁਦਾ ਦੇ ਘਰ 'ਚ ਗੁਜ਼ਰਦਾ ਹੈ। ਕਿਸੇ ਭਾਈ ਦਾ ਮੈਂ ਬਹੁਤ ਸੋਹਣਾ ਸੁਣਿਆ, ਉਹਨੇ ਕਿਹਾ, ਐਤਵਾਰ ਜਾਂ ਮੈਂ ਚਰਚ ਹੋਵਾਂਗਾ ਜਾਂ ਮੈਂ ਹਸਪੀਟਲ 'ਚ ਹੋਵਾਂਗਾ, ਇਸ ਤੋਂ ਇਲਾਵਾ ਹੋਰ ਕਿਤੇ ਨਹੀਂ। ਕਿੰਨੇ ਆਮੀਨ ਕਹਿ ਸਕਦੇ ਆ? ਹਾਲੇਲੂਇਆ। ਪ੍ਰਭੂ ਦੇ ਨਾਮ ਨੂੰ ਵਡਿਆਈ ਮਿਲੇ। ਭੈਣ ਭਰਾਵੋ, ਨਬੀ ਕੀ ਕਹਿ ਰਿਹਾ ਹੈ? ਇਹ ਉੱਡਣ ਦਾ ਸਮਾਂ ਆ। ਐਸਟ੍ਰੋਨੌਟ, ਪੁਲਾੜ ਯਾਤਰੀ ਜਿਹੜੇ ਦੂਜੇ ਅੰਤਰਿਕਸ਼ ਜਾਂਦੇ ਆ। ਇਸ ਲਈ ਛੋਟੀ ਛੋਟੀਆਂ ਗੱਲਾਂ ਦੱਸਣੀਆਂ ਪੈਣ, ਇਦਾਂ ਨਹੀਂ ਬੋਲਣਾ, ਟਾਈਮ ਤੇ ਆਣਾ, ਇਹ ਕਰਨਾ, ਉਹ ਕਰਨਾ। ਇਹ ਤੇ ਬੱਚੇ ਆ।